ਹਾਂਜੀ ਦੋਸਤੋ, ਆਪਾਂ ਆਏ ਆਂ ਅੱਜ ਅਟਾਰੀ ਬਾਰਡਰ, ਤੁਹਾਨੂੰ ਦਿਖਾਉਣੇ ਆ ਵੀ ਸ਼ਰਮਾ ਜੀ, ਪਰ ਜੁਗਾੜ ਬਹੁਤ ਤਗੜੇ ਤਗੜੇ ਕਰ ਦਿੰਦੇ ਆ ਜੀ, ਕਿਉਂਕਿ ਇਹਨਾਂ ਨੇ ਆਪਣੇ ਮਾਲ ਡੰਗਰ ਮੱਝਾਂ ਵੀ ਰੱਖੀਆਂ ਹੋਈਆਂ ਜੀ। ਤੇ ਆਹ ਦੇਖ ਲਓ ਕਿਵੇਂ ਜਗ੍ਹਾ ਭਾਵੇਂ ਕਿਹਦਾ ਜਿਹੜਾ ਆਪਾਂ ਆਖ ਦਿੰਦੇ ਆ ਵੀ ਇੰਜਣ ਕਿਹੜੀ ਜਗ੍ਹਾ ਰੱਖਣਾ, ਵੀ ਬੰਦੇ ਨੂੰ ਸਮਝ ਨਹੀਂ ਆਉਂਦੀ। ਤੇ ਆਹ ਵੇਖੋ ਵੀਰਾਂ ਨੇ ਕਿਰਾਂ ਕਰਕੇ ਆਪਦਾ ਜੁਗਾੜ ਲਾ ਕੇ ਸ਼ਰਮਾ ਜੀ ਹੋਣਾਂ ਨੇ, ਤੇ ਆਹ ਵੇਖੋ ਪੂਰਾ ਟੋਕਾ ਇੱਕ ਨੰਬਰ ਸਿਸਟਮ ਕੀਤਾ ਕੰਮ ਸਾਰਾ, ਬੜਾ ਪੁਰਾਣਾ ਵਿਰਸਾ ਸੰਭਾਲਿਆ ਹੋਇਆ ਵੀਰਾਂ ਨੇ। ਬਾਕੀ ਤੁਹਾਨੂੰ ਉਸ ਦਿਨ ਟਰੈਕਟਰ ਵੀ ਵਿਖਾਇਆ ਸੀ। ਤੇ ਇਹ ਬਾਈ ਜੀ ਮਧਾਣੀਆਂ ਜਿਹੜੀਆਂ ਕੱਲ੍ਹ ਸਾਡੇ ਫੌਜੀ ਸਾਹਿਬ ਹੋਣੀ ਪਹੁੰਚੇ ਸੀ ਕਿ ਪੁਰਾਣੀਆਂ ਚੀਜ਼ਾਂ ਨਹੀਂ ਸੀ ਮਿਲ ਰਹੀਆਂ। ਤੇ ਆਹ ਵੇਖੋ ਦੁੱਧ ਰਿੜਕਣ ਵਾਲੀ ਮਧਾਣੀ ਜਿਹੜੀ ਆਪਣੇ ਹੱਥਾਂ ਦੇ ਨਾਲ, ਉਹ ਵੀ ਪਈ ਹੈ ਜੀ। ਤੇ ਬੜੀ ਤਗੜੀ ਗੱਲ ਆ ਜੀ। ਤੇ ਬਾਕੀ ਇੱਧਰ ਆਹ ਟਰੈਕਟਰ ਤੁਹਾਨੂੰ ਟਰਾਲਾ ਵਿਖਾਇਆ ਸੀ। ਤੇ ਅੱਜ ਵੀ ਵੇਖੋ ਇਹ ਸਾਰੇ ਜੁਗਾੜ ਲਾ ਕੇ ਇਹ ਸ਼ਾਹ ਜੀ ਹੋਣੀ, ਇਹਦਾ ਬ੍ਰਦਰ ਆ ਜੀ, ਛੋਟੇ ਕਿ ਵੱਡੇ ਆਪਣੇ ਤੋਂ?
ਨਹੀਂ,
ਛੋਟੇ, ਛੋਟੇ ਬ੍ਰਦਰ ਆ ਜੀ। ਬਾਕੀ ਸਮਾਨ ਤੇ ਤੁਸੀਂ ਲਿਆ ਕੇ ਦਿੰਦੇ ਆ ਨਾ?
ਹਾਂਜੀ, ਹਾਂਜੀ।
ਰਲ ਮਿਲ ਕੇ, ਹਨਾ ਸ਼ਾਹ ਜੀ? ਬੜੇ ਜੁਗਾੜ ਕਾ, ਮੈਂ ਉਦਣ ਵੇਖਿਆ ਟਰੈਕਟਰ ਵੀ ਤੇ ਜੁਗਾੜ ਬਹੁਤ ਕਰਦੇ ਸੀ।
ਏਦਾਂ ਹੀ ਰਲ ਮਿਲ ਕੇ ਫਿਰ ਬਿਲਕੁਲ ਜੀ ਲੱਗਾ ਰਹਿੰਦਾ ਹੈ।
ਜੀ ਲੱਗਾ ਰਹਿੰਦਾ ਜੀ। ਤੇ ਬਾਕੀ ਜਿਹੜੀ ਆਪਦੀ ਚੀਜ਼ ਦੀ ਗਾਰੰਟੀ ਹੈ ਨਾ?
ਗਾਰੰਟੀ ਹੈਗੀ ਆ।
ਤੇ ਆਹ ਵੀ ਗੱਲ ਹੈਗੀ ਆ। ਬਾਕੀ
ਤੁਹਾਨੂੰ ਗ੍ਰਿਲ ਵਿਖਾਉਨੇ ਆ ਬਿਨਾਂ ਵੈਲਡਿੰਗ ਕੀਤੀ।
ਵਾਹ ਜੀ ਵਾਹ।
ਪੂਰੀ ਗ੍ਰਿਲ ਲਾਈ ਆ, ਕਿਤੇ ਜੋੜ ਨਹੀਂ ਲੱਗਾ ਦਿਖੂਗਾ ਤੁਹਾਨੂੰ, ਕਿਤੇ ਵੈਲਡਿੰਗ ਦਾ ਕਿਤੇ ਮਾਸਾ ਵੀ ਲੱਗਾ ਨਹੀਂ ਦਿਖੂਗਾ।
ਵਾਹ ਜੀ ਵਾਹ। ਚਲੋ ਆਪਾਂ ਉਹ ਵੀ ਦੇਖਦੇ ਆਂ ਜੀ। ਚਲੋ ਤੁਹਾਨੂੰ ਕਰਾਂ ਉਹ ਵੀ ਦਿਖਾਈਏ। ਤੇ ਬਾਕੀ ਆਹ ਟਰੈਕਟਰ ਦੇ ਤਾਂ ਤੁਹਾਨੂੰ ਦਰਸ਼ਨ ਕਰਾਏ ਸੀ ਆਪਾਂ ਉਦਣ ਵੀ। ਤੇ ਬਾਕੀ ਆਹ ਵੇਖ ਲਓ, ਇਹ ਵੀ ਟਰੈਕਟਰ ਵੀ ਇਹਨਾਂ ਸ਼ਾਹਾਂ ਨੇ ਆਪ ਤਿਆਰ ਕੀਤਾ ਹੈ ਜੀ। ਆਂਹਦੇ ਵੀ 14-14 ਡੰਗਰਾਂ ਦੇ ਪੱਠੇ ਅਸੀਂ ਇਹਦੇ ਤੇ ਲੈ ਆਉਂਦੇ ਰਹੇ ਆਂ, ਵੀ ਕੋਈ ਪਰਵਾਹ ਹੀ ਨਹੀਂ ਮੰਨਦਾ। ਵੇਖੋ ਟਰਾਲਾ ਬਣਾਇਆ ਆਪ ਸਾਰਾ ਕਰਕੇ, ਪੂਰੀ ਹੁੱਕ ਹਾਕ ਲਾ ਕੇ, ਹਨਾ। ਤੇ ਟਾਇਰ ਵੀ ਅਗਲੇ ਬੰਨੇ ਤਾਂ ਮੋਟਰਸਾਈਕਲ ਦੇ ਆ ਤੇ ਆਹ ਗੱਡੀ ਦੇ ਟਾਇਰ ਆ। ਤੇ ਹਰ ਇੱਕ ਚੀਜ਼ ਬਾਈ ਜੀ ਮੂੰਹ ਬੋਲਦੀ ਆ, ਸਾਈਡ ਕਰਾਸ ਡੈਕ ਲਾ ਕੇ, FM ਲਾ ਕੇ, ਤੇ ਹਾਰਨ ਵੀ।
ਹਿੱਸਾ ਲਾਇਆ ਥੱਲੇ ਇਹਨੂੰ।
ਹਿੱਸਾ, ਇਹ ਕਾਹਦਾ ਹਿੱਸਾ ਭਲਾ?
ਇਹ ਛੋਟੇ ਹਾਥੀ ਦਾ ਹਿੱਸਾ ਲਾਇਆ।
ਆ ਲੈ ਛੋਟੇ ਹਾਥੀ ਦਾ ਹਿੱਸਾ ਬਾਈ ਜੀ, ਇਹ ਪੂਰਾ ਇੱਕ ਨੰਬਰ ਸੋਹਣਾ ਕੰਮ ਆ। ਤੇ ਅੱਗੇ ਆ ਤੁਸੀਂ ਦੇਖ ਸਕਦੇ ਆ ਖੰਡਾ ਬਣਿਆ ਤੇ ਬੰਪਰ ਬਣਾਇਆ ਪੂਰਾ ਸੰਗਲੀਆਂ ਲਾ ਕੇ ਵੀਰ ਨੇ। ਤੇ ਮਨ ਖੁਸ਼ ਹੋ ਜਾਂਦਾ ਵੀਰ ਜੀ ਜਦੋਂ, ਮੈਂ ਤਾਂ ਬਸ ਇਹੋ ਕੁਛ ਦੇਖੀਦਾ ਜਦੋਂ ਆਈਦਾ ਨਾ ਵੀ ਆਪਾਂ ਸਭਰਾ ਤੋਂ ਪਹੁੰਚੇ ਆ। ਤੇ ਬਹੁਤ ਸੋਹਣਾ ਲੱਗਾ ਛਤਰੀ ਛੁਤਰੀ ਬਣਾ ਕੇ। ਤੇ ਬਾਕੀ ਆ ਜਾਓ ਤੁਹਾਨੂੰ, ਬਾਕੀ ਇੰਜਣ ਵੀ ਤੁਸੀਂ ਦੇਖ ਲਿਆ, ਵੇਖੋ ਪੱਠੇ ਕੁਤਰਨ ਵਾਲਾ ਵੀ ਆਪਾਂ ਕਈ ਵਾਰ ਜਗ੍ਹਾ ਹੀ ਨਹੀਂ ਲੱਭਦੀ ਵੀ ਯਾਰ ਵੀ ਰੱਖਣਾ ਇੰਜਣ ਕਿੱਥੇ ਆ। ਤੇ ਇਹਨਾਂ ਨੇ ਪੂਰਾ ਸਿਸਟਮ ਕਰਕੇ ਵੇਖ ਲਓ, ਉੱਤੇ ਹੀ ਟੋਕੇ ਤੇ ਜੁਗਾੜ ਫਿੱਟ ਕਰਕੇ ਆਪ। ਤੇ ਬਾਕੀ ਮਧਾਣੀ, ਬਾਕੀ ਤਾਂ ਗ੍ਰਿਲ ਵਿਖਾਉਣੇ ਆ ਜੀ, ਆ ਜਾਓ ਆਪਾਂ ਚੱਲਦੇ ਆ, ਕਿਉਂਕਿ ਸਹਿਯੋਗ ਦਿੰਦੇ ਆ ਜੀ ਸ਼ਾਹ ਜੀ ਨਾਲ, ਵੱਡੇ ਸ਼ਾਹ ਜੀ ਤੇ ਛੋਟੇ ਸ਼ਾਹ ਜੀ।
ਬਾਕੀ ਆਹ ਤੁਸੀਂ ਗ੍ਰਿਲ ਬਾਈ ਜੀ ਦੇਖ ਸਕਦੇ ਹੋ, ਕਿਉਂਕਿ ਕਦੇ ਵੀ ਕੋਈ ਮਿਸਤਰੀ ਹੁੰਦਾ ਜੀ, ਉਹ ਭੰਨ ਘੜ ਕਰਕੇ ਕਿਉਂਕਿ ਟੁੱਚ ਲਾ ਦਿੰਦੇ ਆ। ਬਾਕੀ ਵੀ ਦੱਸਦਾ ਵੀ ਕਿਤੇ ਟੁੱਚ ਨਹੀਂ ਲਾਇਆ, ਜਿਹੜੀ ਵੀ ਗ੍ਰਿਲ ਬਣੀ ਆ ਪੂਰੀ ਕੰਪਲੀਟ ਇਸ ਤਰ੍ਹਾਂ ਹੀ ਬਣਾਈ ਗਈ ਆ। ਬੂਹੇ ਦੇ ਉੱਤੇ ਲੱਗੀ ਹੋਈ ਹੈ ਜੀ। ਟਰੈਕਟਰ ਵੀ ਵਿਖਾਇਆ, ਸਾਰਾ ਸਿਸਟਮ ਤੁਹਾਨੂੰ ਦਿਖਾਇਆ। ਬਾਕੀ ਗ੍ਰਿਲ ਤੇ ਕੋਈ ਟੈਂਕੀ ਵਾਲਾ ਕੰਮ, ਕਿਉਂ ਸ਼ਾਹ ਜੀ?
ਨਹੀਂ ਹੈਗਾ ਜੀ, ਹੈਗਾ।
ਕੋਈ ਨਹੀਂ ਟੈਂਕਾ ਲਾਇਆ ਨਾ?
ਨਾ, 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 ਨਾ।
ਤੇ ਬੜੀ ਵੱਡੀ ਕੋਈ ਨਟ ਨਹੀਂ, ਮੇਨ ਗੱਲ ਵੀ ਜੇ ਕੋਈ ਨਟ ਨਹੀਂ, ਕੋਈ ਟੁੱਚ ਨਹੀਂ, ਤੇ ਇਸ ਤਰ੍ਹਾਂ ਹੀ ਬਾਈ ਜੀ ਗ੍ਰਿਲ ਬਣਾਈ ਆ ਵੀਰਾਂ ਨੇ।
ਕੋਈ ਨਟ ਨਹੀਂ ਫਿੱਟ ਕੀਤਾ।
ਬੜੀ ਤਗੜੀ ਤਕਨੀਕ ਆ ਬਾਈ ਜੀ। ਵੀਡੀਓ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਵੱਧ ਤੋਂ ਵੱਧ ਜੀ। ਧੰਨਵਾਦ ਜੀ। ਬਾਕੀ ਵੀਰ ਜੀ, ਏਸੀ ਕੂਲਰ, ਇਹ ਵੀ ਜੁਗਾੜ ਲਾ ਕੇ ਬਣਾਇਆ। ਵੇਖੋ, ਕੈਨ ਕੱਟ ਕੇ ਤੇ ਪੂਰਾ ਐਨ ਇੱਕ ਨੰਬਰ ਕੰਮ ਕੀਤਾ ਵੀ ਇਹ ਨਹੀਂ ਗੱਲ ਪੱਖਾ ਪੁੱਖਾ ਲੱਗਾ, ਪੂਰਾ ਪਾਣੀ ਵੀ ਚੱਕਦਾ ਤਾਂਹ ਨੂੰ, ਠੰਡੀ ਹਵਾ ਆਉਂਦੀ ਏਸੀ ਵਰਗੀ ਬਾਈ ਜੀ, ਹੈ ਹੀ ਏਸੀ ਤੇ ਬਣਾਇਆ ਜੁਗਾੜ ਲਾ ਕੇ ਆ ਭਰਾਵਾਂ ਨੇ। ਬਾਕੀ ਆਹ ਕੈਨ ਦੇਖ ਸਕਦੇ ਹੋ ਤੁਸੀਂ ਸਾਈਡ ਕਰਕੇ ਓਕੇ। ਤੇ ਆਹ ਸਟੈਂਡ, ਇਨਵਰਟਰ ਰੱਖਣ ਵਾਲਾ ਸਟੈਂਡ ਵੀ ਆਪ ਤਿਆਰ ਕੀਤਾ ਵੀਰਾਂ ਨੇ। ਬਾਕੀ ਤੁਹਾਨੂੰ ਪਹਿਲਾਂ ਵੀ ਦਿਖਾਇਆ ਵੀ ਕੈਸਟਾਂ, ਪੁਰਾਣੇ ਤੋਂ ਪੁਰਾਣੀ ਕੈਸਟ ਦੁਕਾਨ ਤੇ ਮਿਲੂਗੀ ਜੀ। ਤੇ ਕੱਲ੍ਹ ਪਰਸੋਂ ਫੌਜੀ ਪਹੁੰਚੇ ਸੀ ਆਪਣੇ, ਤੇ ਉਹ ਵੀਰ ਪੁਰਾਣੇ ਤੋਂ ਪੁਰਾਣੀ ਚੀਜ਼ ਲੱਭ ਰਹੇ ਸੀ, ਪਰ ਜਦੋਂ ਲੋੜ ਹੁੰਦੀ ਹੈ ਨਾ, ਤੇ ਇਹ ਸ਼ਾਹਾਂ ਨੇ ਪੁਰਾਣੇ ਤੋਂ ਪੁਰਾਣੀਆਂ ਚੀਜ਼ਾਂ, ਪੁਰਾਣਾ ਵਿਰਸਾ ਵੀ ਸਾਂਭ ਕੇ ਰੱਖਿਆ ਤੇ ਪਰ ਆਪਦੀ ਤਕਨੀਕ ਵੀ ਬਹੁਤ ਹਾਈ ਲੈਵਲ ਤੇ ਵੱਡੀ ਕਾਮਯਾਬ ਕਰਦੇ ਆ। ਤੇ ਵੇਖ ਸਕਦੇ ਆ ਤੁਸੀਂ, ਟਰੈਕਟਰ ਵੀ ਬਣਿਆ, ਗ੍ਰਿਲ ਵੀ ਤੁਹਾਨੂੰ ਦਿਖਾਈ, ਇੰਜਨ ਵੀ ਟੋਕੇ ਤੇ ਫਿੱਟ ਕੀਤਾ ਦਿਖਾਇਆ ਵੀ ਗਾਗਰ 'ਚ ਸਾਗਰ ਭਰਨ ਵਾਲੀ ਗਾਗਰ ਗੱਲ ਬਣਦੀ ਆ ਜੀ, ਗਾਗਰ 'ਚ ਸਾਗਰ ਭਰਨਾ ਵੀ ਥੋੜ੍ਹੀ ਚੀਜ਼ ਦੇ ਵਿੱਚ ਬਹੁਤ ਜ਼ਿਆਦਾ ਕੁਛ ਬਣ ਜਾਣਾ। ਤੇ ਦੇਖੋ ਕੈਨ ਪਾਣੀ ਜਿਹੜਾ, ਤੇ ਸ਼ਰਮਾ ਜੀ ਸਟੋਰ ਆ ਜੀ ਅਟਾਰੀ ਬਾਰਡਰ ਦੇ ਵਿੱਚ। ਦੇਖ ਸਕਦੇ ਆ ਤੁਸੀਂ ਜਾ ਕੇ, ਕਿਤੇ ਵੀ ਤੁਹਾਡਾ ਗੇੜ ਵੱਜੇ, ਜਦੋਂ ਕਿਤੇ ਅਟਾਰੀ ਬਾਰਡਰ ਨੂੰ ਜਾਓ ਤੇ ਸ਼ਰਮਾ ਜੀ ਦੀ ਦੁਕਾਨ ਆਉਂਦੀ, ਕਿਸੇ ਨੂੰ ਵੀ ਤੁਸੀਂ ਪੁੱਛ ਸਕਦੇ ਆ ਜੀ। ਬੜੀਆਂ ਹੀ ਰੂਹ ਖੁਸ਼ ਹੋ ਜਾਂਦੀ ਹੈ ਜੀ। ਤੇ ਪੂਰਾ
ਰੇਲਵੇ ਫਾਟਕ ਦੇ ਲਾਗੇ ਦੁਕਾਨ ਹੈ ਸ਼ਰਮਾ ਕਰਿਆਨੇ ਦੀ।
ਹਾਂਜੀ ਹਾਂਜੀ, ਰੇਲਵੇ ਫਾਟਕ ਦੇ ਨਾਲ ਕਰਿਆਨੇ ਦੀ ਦੁਕਾਨ ਆ ਸ਼ਰਮਾ ਜੀ ਹੋਣਾਂ ਦੀ, ਤੇ ਉਹਨਾਂ ਦੀ ਸ਼ਾਪ ਤੇ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਦੇਖਣ ਨੂੰ ਮਿਲਣਗੀਆਂ। ਤੇ ਬਾਕੀ ਕਰੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਮੇਰੇ ਭਰਾ, ਤੇ ਕੈਸਟਾਂ ਵੀ ਤੁਹਾਨੂੰ ਪੁਰਾਣੇ ਤੋਂ ਪੁਰਾਣੀਆਂ ਦਿਖਾ ਤੀਆਂ, ਤੇ ਇੰਜਣ ਵੀ ਕਿਵੇਂ ਫਿੱਟ ਕੀਤਾ ਟੋਕੇ ਤੇ ਬੜੇ ਤਜਰਬੇ ਨਾਲ, ਤੇ ਗ੍ਰਿਲ ਜਿਹੜੀ ਬਿਨਾਂ ਟਾਂਕੇ ਲਾਏ ਤੋਂ ਉਹ ਵੀ ਦਿਖਾਈ, ਤੇ ਬਾਕੀ ਏਸੀ ਕੂਲਰ ਵੀ ਤੁਸੀਂ ਦੇਖ ਲਿਆ ਜੀ। ਧੰਨਵਾਦ ਦੋਸਤੋ।